ਹਾਂ।
ਰੀਡਿੰਗ ਲੈਣ ਕੋਈ ਨਹੀਂ ਆਉਂਦਾ ਵੀ ਆਪਾਂ ਰੀਡਿੰਗ ਵਾਲੇ ਨੂੰ ਕਹਿ ਦਈਏ ਵੀ ਆਪਣੇ ਬਿੱਲ ਕੱਢ ਕੇ ਜਾ, ਕੋਈ ਬਿੱਲ ਨਹੀਂ। ਇੱਕ ਐਪ ਡਾਊਨਲੋਡ ਹੋ ਜਾਂਦੀ ਆ, 17 ਦਿਨਾਂ 'ਚ ਬਿੱਲ ਬਣਾ ਦੇਣ ਉਹ, ਕਿਸੇ ਨੂੰ ਮਹੀਨੇ ਬਾਅਦ, ਕਿ ਟਾਈਮ ਨਹੀਂ ਉਹਦਾ ਕੋਈ ਵੀ, ਉਹਦਾ ਮੈਸੇਜ ਹੀ ਆਉਂਦਾ ਵੀ ਆਪਾਂ ਨੂੰ ਇੰਨਾ ਬਿੱਲ ਨਿਕਲ ਗਿਆ।
ਉਹਨਾਂ ਦੀ ਮਰਜ਼ੀ ਆ। ਬਿੱਲ।
ਇਹ ਦੇਖੋ ਜੀ, ਸਰਕਾਰ ਨੇ ਸਾਡੇ ਤੇ ਮੜ੍ਹੇ ਆ, ਸਾਨੂੰ ਇਹਦੀ ਲੋੜ ਤਾਂ ਹੈ ਨਹੀਂ ਸੀ। ਜੇ ਤੁਸੀਂ ਯੂਨਿਟ ਮਾਫ ਕਰਦੇ ਹੋ ਵੀ ਸਾਡੀਆਂ ਯੂਨਿਟਾਂ 600 ਤੋਂ ਉੱਤੇ ਮਾਫ ਆ, ਤਾਂ ਤੁਸੀਂ ਉਹਦੀ ਯੂਨਿਟ ਰੇਟ ਹੀ ਘਟਾ ਦਿਓ।
ਸੋ ਦੋਸਤੋ, ਜਿਵੇਂ ਕਿ ਸਾਰੇ ਪੰਜਾਬ ਦੇ ਵਿੱਚ ਤੁਸੀਂ ਦੇਖ ਰਹੇ ਹੋ, ਅੱਜ ਕੱਲ ਮੁੱਦਾ ਇੱਕ ਬਹੁਤ ਭਖਿਆ ਹੋਇਆ, ਜਿਹੜਾ ਮੀਟਰ ਨਵੇਂ ਲੱਗ ਰਹੇ ਆ। ਇਹ ਮੀਟਰ ਇਹਨਾਂ ਦਾ ਕਹਿਣਾ ਕਿ ਆਪਣੇ ਆਪ ਚੱਲ ਰਹੇ। ਇਹਨਾਂ ਨਾਲ ਗੱਲਬਾਤ ਕਰਾਂਗੇ ਜਿਨ੍ਹਾਂ ਦੇ ਲੱਗੇ ਉਹ ਫੈਮਲੀਆਂ ਧੂੜਕੋਟ ਰਣਸੀਂਹ ਤੋਂ ਉਹ ਖੜਾ ਪਰਿਵਾਰ। ਤੇ ਬਾਈ ਜੀ, ਇਹ ਮੀਟਰਾਂ ਦਾ ਕਾਰਨ ਕੀ ਹੈ? ਤੁਸੀਂ ਹੱਥ 'ਚ ਕਿਉਂ ਚੱਕਿਆ?
ਕਾਰਨ ਇਹ ਆਉਣਾ ਜੀ, ਇੱਕ ਤਾਂ ਯੂਨਿਟਾਂ ਬਹੁਤ ਜ਼ਿਆਦਾ ਕੱਢਦਾ ਹੈ, ਇਹ ਸੈੱਲ ਸੁੱਲ ਤੇ ਚੱਲਦੇ ਆ, ਚੱਲੀ ਜਾਂਦੇ ਆ। ਇਸੇ ਤਰ੍ਹਾਂ ਹੀ ਅਸੀਂ ਜਦੋਂ ਲਾਉਂਦੇ ਆ ਬੰਦੇ, ਉਹ ਲਾਹੇ ਤੋਂ ਵੀ ਤਾਰਾਂ ਬਿਨਾਂ ਬਸ ਬੱਤੀਆਂ ਜੀਆਂ ਜਗੀ ਜਾਂਦੀਆਂ। ਇੱਕ ਇਹ ਯੂਨਿਟਾਂ ਬਹੁਤ ਜ਼ਿਆਦਾ ਕੱਢਦਾ।
ਠੀਕ ਹੈ।
ਹੁਣ ਇੱਥੇ ਕਈਆਂ ਨੂੰ ਤਾਂ 18-18 ਹਜ਼ਾਰ ਇੱਕ ਇੱਕ ਮਹੀਨੇ ਦਾ ਆ ਗਿਆ।
ਮਹੀਨੇ ਦਾ?
ਮਹੀਨੇ ਦਾ।
ਠੀਕ ਹੈ, ਠੀਕ ਹੈ।
ਤੇ ਇੱਕ ਨੂੰ ਆਇਆ 88,000 ਰੁਪਈਆ ਮੰਨੇ ਨੂੰ ਆਇਆ, ਮਿਸਤਰੀ ਨੂੰ, ਤੇ 25 ਪਹਿਲਾਂ ਆਇਆ ਉਹਨੂੰ, 45 ਤੇ ਇੰਨਾ ਭਰੂ ਕਿੱਥੋਂ ਉਹ?
ਬਾਈ ਗਾਂ ਨੇੜੇ ਲਿਆ। ਹਾਂ, 88,000। ਠੀਕ ਆ। 25 ਪਹਿਲਾਂ ਆਇਆ। ਠੀਕ ਆ, ਠੀਕ ਆ, ਠੀਕ ਠੀਕ ਆ। ਹੋਰ ਕਿਹਨੂੰ ਬਿੱਲ ਜ਼ਿਆਦਾ ਆਪਣੇ?
ਆ ਇੱਥੇ ਮੇਹਰ ਸੋ ਚਾਚਾ ਖੜਾ,
ਕਿੰਨਾ ਹੈ ਜੀ ਤੁਹਾਨੂੰ?
18,000
18,000।
ਹਾਂ,
ਇੱਕ ਮਹੀਨੇ ਦਾ।
ਠੀਕ ਆ, ਠੀਕ ਆ, ਮਹੀਨੇ ਦਾ। ਤੇ ਹੁਣ ਇਹਨਾਂ ਦਾ ਕੀ ਕਰੋਗੇ ਤੁਸੀਂ? ਹੱਥ 'ਚ ਕਿਉਂ ਫੜਿਆ, ਬੋਰੀ 'ਚ ਪਾਏ ਆ, ਭਰੀ ਹੋਈ ਆ ਬੋਰੀ, ਦਿਖਾ ਦੇ ਬਾਈ।
ਇਹ ਅਸੀਂ ਹੁਣ ਕਾਲੇ ਮੀਟਰ ਪਹਿਲਾਂ ਵਾਲੇ ਲਵਾਵਾਂਗੇ, ਇਹ ਨਹੀਂ ਲਵਾਉਂਦੇ।
ਅੱਛਾ ਅੱਛਾ।
ਹਾਂ ਵੀ ਉਹ ਸਾਡੇ ਮੀਟਰ ਭਾਵੇਂ ਅੱਜ ਲਾ ਜਾਣ, ਇਹ ਮੀਟਰ ਅਸੀਂ ਕੋਈ ਵੀ ਬੰਦਾ ਲਵਾਉਂਦਾ ਹੀ ਨਹੀਂ।
ਠੀਕ ਆ। ਤੇ ਇਹ ਹੁਣ ਕਿੱਥੇ ਲੈ ਕੇ ਚੱਲੇ ਹੋ?
ਪੱਤੋ ਗ੍ਰਿਡ 'ਚ ਚੱਲੇ ਆ, SDO ਨੂੰ ਵਾਪਸ ਕਰਨ ਚੱਲੇ ਆ ਵੀ ਇਹ ਅਸੀਂ ਲਵਾਉਣੇ ਨਹੀਂ ਗੇ। ਜਦੋਂ ਜਿੰਨਾ ਚਿਰ ਕਾਲੇ ਮੀਟਰ ਨਹੀਂ ਲਾਉਂਦੇ, ਓਨਾ ਚਿਰ ਨਹੀਂ ਅਸੀਂ ਵਾਪਸ ਜਾਂਦੇ।
ਠੀਕ, ਮੀਟਰ ਨਹੀਂ ਲਵਾਉਣੇ, ਜਮ੍ਹਾਂ ਕਰਾਏ ਆਉਣੇ ਆ।
ਮੀਟਰ ਨਹੀਂ ਅਸੀਂ ਲਵਾਉਂਦੇ, ਇਹ ਜਮ੍ਹਾਂ ਕਰਾਏ ਆਉਣੇ ਆ ਉੱਥੇ।
ਤੇ ਜੇ ਉਹਨਾਂ ਨੇ ਕਿਹਾ ਨਹੀਂ ਲੱਗਣੇ ਫੇਰ
ਹਾਂ, ਨਾ ਲੱਗਣਾ ਸੀ ਬਸ ਲਵਾਉਂਦੇ ਹੀ ਨਹੀਂ।
ਉਵੇਂ ਚੱਲੀ ਜਾਊਗਾ।
ਹਾਂ, ਉਵੇਂ ਹੀ ਚੱਲੀ ਜਾਊ ਬਸ ਸਿੱਧਾ ਹੀ।
ਠੀਕ ਆ, ਠੀਕ ਆ।
ਜਥੇਬੰਦੀਆਂ ਦੇ ਆਰਡਰ ਆ ਸਾਨੂੰ।
ਬਿਲਕੁਲ ਬਿਲਕੁਲ।
ਹਾਂਜੀ, ਹਾਂ, ਸਾਰੇ ਨਾਲ ਆ, ਜਥੇਬੰਦੀਆਂ ਨਾਲ ਆ।
ਸਾਰੇ ਨਾਲ ਆ ਤੁਹਾਡੇ ਪਿੰਡ ਸਾਰਾ ਜਥੇਬੰਦੀਆਂ।
ਹੁਣ ਜਥੇਬੰਦੀ ਪੱਤੋ ਉੱਥੇ ਖੜੀ ਆ, ਹੋਰ ਵੀ ਜਥੇਬੰਦੀਆਂ ਉੱਥੇ ਜਾ ਕੇ ਅਸੀਂ ਉਹਨਾਂ ਰਾਹੀਂ ਕਰਾਉਨੇ ਆ ਇਹ ਜਮ੍ਹਾਂ।
ਹਾਂਜੀ ਬਾਈ ਸਿਰੇ।
ਇੱਕ ਨਾ ਇਹਦਾ ਬਿੱਲ ਉਦਾਂ ਰੀਡਿੰਗ ਤੇ ਨਹੀਂ ਕੱਢਦੇ ਇਹਦਾ, ਇਹਦੀ ਉਹ ਨੰਬਰ ਤੇ ਐਪ ਲਾ ਦਿੰਦੇ ਆ, ਉਹ ਮਰਜ਼ੀ ਨਾਲ ਬਿੱਲ ਨਿਕਲਦਾ, 15 ਦਿਨਾਂ ਬਾਅਦ ਨਿਕਲਿਆ ਵੀ 18 ਦਿਨਾਂ ਬਾਅਦ, ਐਵਰੇਜ ਬਿੱਲ 4000 5000 ਮਹੀਨੇ ਬਾਅਦ ਇਹ ਬਿੱਲ ਯਾਨੀ ਕਿ ਕੱਢ ਦਿੰਦੇ ਆ।
ਠੀਕ ਆ। ਠੀਕ ਆ, ਠੀਕ ਆ। ਜਿਵੇਂ ਉਹ ਦੂਜਾ 2 ਮਹੀਨੇ ਆਉਂਦਾ ਜੀ।
ਰੀਡਿੰਗ ਲੈਣ ਕੋਈ ਨਹੀਂ ਆਉਂਦਾ, ਰੀਡਿੰਗ ਲੈਣ ਕੋਈ ਨਹੀਂ ਆਉਂਦਾ ਵੀ ਆਪਾਂ ਰੀਡਿੰਗ ਵਾਲੇ ਨੂੰ ਕਹਿ ਦਈਏ ਵੀ ਆਪਣੇ ਬਿੱਲ ਕੱਢ ਕੇ ਜਾ, ਕੋਈ ਬਿੱਲ ਨਹੀਂ।
ਹਾਂ।
ਇੱਕ ਐਪ ਡਾਊਨਲੋਡ ਹੋ ਜਾਂਦੀ ਆ, 17 ਦਿਨਾਂ 'ਚ ਬਿੱਲ ਬਣਾ ਦੇਣ ਉਹ, ਕਿਸੇ ਨੂੰ ਮਹੀਨੇ ਬਾਅਦ, ਕਿ ਟਾਈਮ ਨਹੀਂ ਉਹਦਾ ਕੋਈ ਵੀ, ਉਹਦਾ ਮੈਸੇਜ ਹੀ ਆਉਂਦਾ ਵੀ ਆਪਾਂ ਨੂੰ ਇੰਨਾ ਬਿੱਲ ਨਿਕਲ ਗਿਆ।
ਉਹਨਾਂ ਦੀ ਮਰਜ਼ੀ ਆ। ਬਿੱਲ ਆ ਗਿਆ।
ਹਾਂ, ਐਪ ਤੇ ਹੀ ਆਉਂਦਾ ਉਹਦਾ, ਕੋਈ ਯਾਨੀ ਕਿ ਐ ਨਹੀਂਗਾ ਵੀ ਰੀਡਿੰਗ ਆਊਗੀ ਆਪਾਂ ਨੂੰ।
ਇਸ ਹਿਸਾਬ ਨਾਲ ਤਾਂ ਆਮ ਬੰਦਾ ਬਿੱਲ ਭਰਦਾ ਹੀ ਮਰ ਜੂ।
ਯਾਰ 17 ਦਿਨਾਂ ਬਾਅਦ ਕਿੱਥੇ ਤਾਂ 60 ਦਿਨਾਂ ਬਾਅਦ ਦੂਜਾ ਬਿੱਲ ਰੀਡਿੰਗ ਤੇ ਆਉਂਦਾ, ਇਹਦਾ 17 ਦਿਨਾਂ ਬਾਅਦ ਇਸ਼ੂ ਹੋ ਜਾਂਦਾ, ਮੈਸੇਜ ਆ ਜਾਂਦਾ 17 ਦਿਨਾਂ ਬਾਅਦ ਵੀ ਜਾਂ 15 ਦਿਨਾਂ ਬਾਅਦ, 18 21 28 ਇੰਨੇ ਉੱਦਾਂ ਮੈਸੇਜ ਆਈ ਜਾਂਦਾ।
ਹੂੰ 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 ਬਿਲਕੁਲ ਬਿਲਕੁਲ। ਬਾਈ ਭੇਜੂ, ਜਿਵੇਂ ਹੁਣ ਆਪਾਂ ਦੇਖ ਰਹੇ ਹਾਂ ਮੁੱਦਾ ਆਪਣੇ ਇਕੱਲੇ ਪਿੰਡ 'ਚ ਨਹੀਂ, ਸਾਰੇ ਪਿੰਡਾਂ 'ਚ ਆ, ਪੂਰੇ ਪੰਜਾਬ 'ਚ ਆ, ਕੀ ਕਹੇਗਾ ਇਹਦੇ ਬਾਰੇ?
ਇਹ ਦੇਖੋ ਜੀ, ਸਰਕਾਰ ਨੇ ਸਾਡੇ ਤੇ ਮੜੇ ਆ, ਸਾਨੂੰ ਇਹਦੀ ਲੋੜ ਤਾਂ ਹੈ ਨਹੀਂ ਸੀ। ਜੇ ਤੁਸੀਂ ਯੂਨਿਟ ਤੁਸੀਂ ਮਾਫ ਕਰਦੇ ਹੋ ਵੀ ਸਾਡੀਆਂ ਯੂਨਿਟਾਂ 600 ਤੋਂ ਉੱਤੇ ਮਾਫ ਆ, ਤਾਂ ਤੁਸੀਂ ਉਹਦੀ ਯੂਨਿਟ ਰੇਟ ਹੀ ਘਟਾ ਦਿਓ ਨਾ, ਸਾਨੂੰ ਆਹ ਆਫਤਾਂ ਪੈਣ ਹੀ ਨਾ।
ਬਿਲਕੁਲ।
ਤੁਸੀਂ ਕੋਈ ਸਾਨੂੰ ਮਾਫੀ ਦੀ ਲੋੜ ਨਹੀਂ, ਨਾ ਸਾਨੂੰ ਆ ਚਿੱਪਾਂ ਦੇ ਸਾਡੇ ਆਮ ਮੀਟਰ ਲੱਗਣ ਕਾਲੇ, ਤੇ ਸਾਨੂੰ ਜਿਹੜੀ ਆਪਣੀ ਤੈਅ ਕਰਿਆ ਵਾ ਰੇਟ 7 ਰੁਪਏ 8 ਰੁਪਏ ਯੂਨਿਟ, ਉਹ ਘਟਾ ਕੇ ਉਹਨੂੰ ਪ੍ਰੋਪਰ 3-4 ਰੁਪਏ ਤੇ ਲਾਉਣ। ਅਸੀਂ ਕੋਈ ਕੁੰਡੀ ਨਹੀਂ ਲਾਉਂਦੇ, ਨਾ ਸਾਨੂੰ ਕੋਈ ਮੀਟਰ ਦੀ ਦਿੱਕਤ ਆ ਤੇ ਨਾ ਹੀ ਸਾਨੂੰ ਕੋਈ ਮਹਿਕਮੇ ਤੋਂ ਮੂਹਰੇ ਮੂਹਰੇ ਲੱਗੇ ਆ, ਉਹਨਾਂ ਤੇ ਆਫਤ ਆ ਜਾਂਦੀ ਹੈ।
ਤਾਂ ਵਧੀ ਜਾਂਦਾ ਕੰਮ।
ਪਤਾ ਪਿਛਲੇ ਸਾਲ ਕੀ ਹੋਇਆ? ਆਪਾਂ ਚੌਂਕ ਦੇ ਵਿੱਚ ਧਰਨਾ ਨਹੀਂ ਸੀ ਲਾਇਆ? ਧਰਨਾ ਲਾਇਆ ਆਪਾਂ, ਗ੍ਰਿਡ ਵੱਡਾ ਕਰਾਇਆ। ਉਹ ਕੀ ਹੋਇਆ ਵੀ ਗ੍ਰਿਡ ਵੱਡਾ ਤਾਂ ਹੋ ਗਿਆ, ਜਦੋਂ ਖੇਤਾਂ 'ਚ ਆ ਕੇ ਬੈਠੇ, ਸਾਰਿਆਂ ਨਾਲੋਂ ਪਹਿਲਾਂ ਮੇਰੇ ਹੀ ਸਾਰਾ ਖੇਤਾਂ ਵਾਲੀਆਂ ਮੋਟਰਾਂ ਵੀ ਮੇਰੀਆਂ ਚੈੱਕ ਹੋਈਆਂ।
ਮੈਂ ਉੱਥੇ ਹੀ ਸੀ ਉਦੋਂ।
ਘਰ ਦੇਖਿਆ ਨਾ ਤੁਸੀਂ? ਤੇ ਘਰ ਵਾਲਾ ਲੋਡ ਵੀ ਮੇਰਾ ਚੈੱਕ ਕਰਿਆ। ਉਹ ਜਦੋਂ ਮੂਹਰੇ ਕੋਈ ਲੱਗ ਜਾਂਦਾ, ਉਹਦੇ ਘਰੇ ਛਾਪੇ ਮਾਰਨ ਲੱਗ ਜਾਂਦੇ ਆ। ਇਹ ਮਹਿਕਮਾ ਹੀ ਇਹੋ ਜਿਹਾ।
ਅੱਛਾ। ਸੋ ਬਾਈ ਇਹੀ ਕਵਾਂਗੇ ਵੀ ਜਿਵੇਂ ਹੁਣ ਸਾਡੇ ਪਿੰਡ ਦੇ ਵਿੱਚ ਦਿੱਕਤ ਆ, ਸਾਰੇ ਪਿੰਡਾਂ ਦੇ ਵਿੱਚ ਦਿੱਕਤ ਆ, ਤੁਸੀਂ ਹੰਬਲਾ ਮਾਰੋ, ਕੋਸ਼ਿਸ਼ ਕਰੋ ਵੀ ਜੇ ਤੁਸੀਂ ਬਿੱਲ ਲਾਗੂ ਕਰ ਦਿਓ, ਲਾਗੂ ਸਾਰਾ ਹੀ ਕਹਿੰਦੇ ਆ ਵੀ, ਪਰ ਉਹਦਾ ਯੂਨਿਟ ਰੇਟ ਘਟਾਇਆ ਜਾਵੇ। ਪਰ ਇਹ ਜਿਹੜੇ ਮੀਟਰ ਆ, ਇਹ ਲੋੜ ਤੋਂ ਜ਼ਿਆਦਾ ਬਿੱਲ ਕੱਢਦੇ ਆ ਤੇ ਟਾਈਮ ਪੀਰੀਅਡ ਕੋਈ ਨਹੀਂ। ਜਿਵੇਂ ਵੀਰੇ ਨੇ ਦੱਸਿਆ, 17 ਦਿਨਾਂ ਨੂੰ ਕੱਢਦੇ ਨੇ, 15 ਨੂੰ, 20 ਦਿਨ ਨੂੰ, ਤੇ ਕਦੋਂ ਵੀ ਕਿੰਨਾ ਹੀ ਬਿੱਲ ਕੱਢ ਸਕਦੇ। 88 88 ਹਜ਼ਾਰ ਬਿੱਲ ਆਇਆ। ਸੋ ਬਾਈ ਕੋਸ਼ਿਸ਼ ਕਰੋ ਸਾਰੇ ਹੰਬਲਾ ਮਾਰ ਕੇ ਇਕੱਠੇ ਹੋਵੋ ਤੇ ਪਿੰਡ ਦੇ ਜਿਹੜੇ ਹੋਰ ਵੀ ਲੋਕ ਆ ਨਾਲ ਇਕੱਤਰ ਹੋ, ਯੂਨੀਅਨਾਂ ਨਾਲ ਨੇ। ਸੋ ਜਿਵੇਂ ਕਿ ਗੱਲ ਕਰ ਰਹੇ ਆ ਸਾਰਿਆਂ ਨੇ, ਸਾਰੇ ਪੰਜਾਬ ਦੀ ਇਹੀ ਆਵਾਜ਼ ਆ, ਸਾਨੂੰ ਮਾਫੀ ਦੀ ਲੋੜ ਨਹੀਂ ਵੀ ਉਹਦਾ ਰੇਟ ਘੱਟ ਕੀਤਾ ਜਾਵੇ, ਮਤਲਬ ਯੂਨਿਟ ਦਾ ਰੇਟ ਘੱਟ ਕੀਤਾ ਜਾਵੇ।
ਰੇਟ ਬਾਈ।
ਬਾਕੀ ਪੂਰੇ ਪੰਜਾਬ ਦੇ ਵਿੱਚ ਮਸਲਾ ਹੈ, ਜਿੱਥੇ ਜਿੱਥੇ ਹੈਗਾ ਬਾਈ ਦੱਸੋ ਕਮੈਂਟ ਦੇ ਵਿੱਚ ਤੇ ਸ਼ੇਅਰ ਕਰਿਓ।